ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ, ਜੋ ਕਿ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਹੋ ਰਹੀ ਹੈ। ਆਓ ਜੀ, ਗਉੜੀ ਬਾਵਨ ਅੱਖਰੀ ਮਹੱਲਾ ਪੰਜਵਾਂ ਜੀ ਦੀ ਪਾਵਨ ਬਾਣੀ ਦਾ 13 ਨੰਬਰ ਸ਼ਲੋਕ ਸਰਵਣ ਕਰਨ ਦਾ ਯਤਨ ਕਰੀਏ ਜੀ ਅਤੇ ਵਿਚਾਰ ਦੇ ਨਾਲ ਜੁੜਾਂਗੇ। ਸਾਰੇ ਸਤਸੰਗੀ ਜਨੋ, ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਹ ਜੋ ਪਾਵਨ ਸ਼ਬਦ 252 ਅੰਗ ਤੇ ਸਵਾਈਮਾਨ ਹੈ, ਸਰਵਣ ਕਰੀਏ ਜੀ। ਉਪਰੰਤ ਗੁਰੂ ਪਾਤਸ਼ਾਹ ਜੀ ਦੇ ਪਾਵਨ ਉਪਦੇਸ਼ ਨੂੰ ਸਮਝਣ ਦਾ ਯਤਨ ਕਰਾਂਗੇ। ਸੋ ਆਓ ਜੀ, ਪਾਵਨ ਸ਼ਲੋਕ ਸ਼ਬਦ ਸਰਵਣ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਆਤਮ ਰਸ ਜਿਹ ਜਾਣਿਆ, ਹਰ ਰੰਗ ਸਹਿਜੇ ਮਾਣ। ਨਾਨਕ ਧੰਨ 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 ਜਨ ਆਏ ਤੇ ਪਰਵਾਣ। ਪੌੜੀ। ਆਇਆ ਸਫਲ ਤਾਹੂ ਕੋ ਗਨੀਐ, ਜਾਸ ਰਸਨਾ ਹਰ ਹਰ ਜਸ ਭਨੀਐ। ਆਏ ਬਸਹਿ ਸਾਧੂ ਕੈ ਸੰਗੀ, ਅਨਿ ਦਿਨ ਨਾਮ ਧਿਆਵਹਿ ਰੰਗੀ। ਆਵਤ ਸੂ ਜਨ ਨਾਮਹਿ ਰਾਤਾ, ਜਾ ਕਉ ਦਇਆ ਮਇਆ ਵਿਧਾਤਾ। ਏਕਹਿ ਆਵਨ ਫਿਰ ਜੋਨ ਨ ਆਇਆ, ਨਾਨਕ ਹਰ ਕੈ ਦਰਸ ਸਮਾਇਆ। ਇਹ ਪਾਵਨ ਸ਼ਬਦ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤਾ ਜੀ। ਪਾਤਸ਼ਾਹ ਜੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਪ੍ਰਸ਼ਨ ਕਰਤਾ ਨੇ ਬੇਨਤੀ ਕੀਤੀ, ਮਹਾਰਾਜ, ਧੰਨ ਕਿੰਨਾਂ ਰੂਹਾਂ ਨੂੰ ਆਖਿਆ ਜਾਂਦਾ ਹੈ? ਉਹ ਕਿਹੜੇ ਪ੍ਰਾਣੀ ਹਨ ਜਿਨ੍ਹਾਂ ਦਾ ਸੰਸਾਰ ਤੇ ਆਇਆ ਸਫਲ ਮੰਨਿਆ ਜਾਂਦਾ ਹੈ? ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਆਤਮ ਰਸ ਜਿਹ ਜਾਣਿਆ, ਹਰ ਰੰਗ ਸਹਿਜੇ ਮਾਣ। ਜਿਹੜੇ ਪ੍ਰਾਣੀ ਅਡੋਲ ਹੋ ਕੇ ਪਰਮਾਤਮਾ ਦੇ ਪਿਆਰ ਦੇ ਵਿੱਚ ਰੰਗੇ ਹੋਏ ਪਰਮਾਤਮਾ ਦਾ ਨਾਮ ਜਪਦੇ ਹੈ ਅਤੇ ਪਰਮਾਤਮਾ ਦੇ ਨਾਮ ਦੇ ਨਾਲ ਸਾਂਝ ਪਾ ਲੈਂਦੇ ਹੈ, ਜਿਨ੍ਹਾਂ ਨੂੰ ਨਾਮ ਜਪਦਿਆਂ ਜਪਦਿਆਂ ਵਿੱਚੋਂ ਆਨੰਦ ਦੀ ਪ੍ਰਾਪਤੀ ਹੋ ਜਾਇਆ ਕਰਦੀ ਹੈ। ਪੰਜਵੇਂ ਪਾਤਸ਼ਾਹ ਜੀ ਕਹਿੰਦੇ, ਨਾਨਕ ਧੰਨ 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 ਜਨ ਆਏ ਤੇ ਪ੍ਰਵਾਨ। ਹੇ ਨਾਨਕ, ਉਹ ਪ੍ਰਾਣੀ ਧੰਨ ਹਨ, ਧੰਨ ਹਨ, ਧੰਨ ਹਨ। ਉਹਨਾਂ ਪ੍ਰਾਣੀਆਂ ਦਾ ਸੰਸਾਰ ਤੇ ਆਉਣਾ ਸਫਲ ਮੰਨਿਆ ਜਾਂਦਾ ਹੈ, ਕਬੂਲ ਹੋ ਜਾਂਦਾ ਹੈ। ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਹੋਏ ਆਤਮ ਰਸ ਨੂੰ ਪ੍ਰਾਪਤ ਕਰ ਲੈਂਦੇ ਹੈ, ਸਹਿਜ ਅਵਸਥਾ ਵਿੱਚ ਜਿਹੜੇ ਪ੍ਰਾਣੀ ਪ੍ਰਮਾਤਮਾ ਦਾ ਨਾਮ ਜਪਦੇ ਹੈ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਪੌੜੀ। ਆਇਆ ਸਫਲ ਤਾਹੂ ਕੋ ਗਨੀਐ, ਜਾਸ ਰਸਨ ਹਰ ਹਰ ਜਸ ਭੰਨੀਐ। ਪੌੜੀ ਇੱਕ ਛੰਦ ਦਾ ਨਾਮ ਹੈ ਜੀ। ਗੁਰੂ ਸਾਹਿਬ ਜੀ ਕਹਿਣ ਲੱਗੇ, ਜਾਸ ਰਸਨ ਹਰ ਹਰ ਜਸ ਭੰਨੀਐ। ਜਿਸ ਪ੍ਰਾਣੀ ਦੀ ਜੀਭ ਨਾਮ ਜਪਦੀ ਹੈ, ਉਹ ਕਰਮਾਂ ਵਾਲੀ ਜੀਭ ਹੈ। ਜਿਸ ਪ੍ਰਾਣੀ ਦੀ ਜੀਭ ਰਸਨਾ ਨਾਮ ਨਹੀਂ ਜਪਦੀ, ਰਸਨਾ ਜਪੈ ਨ ਨਾਮ ਤਿਲ ਤਿਲ ਕਰ ਕੱਟੀਐ। ਗੁਰੂ ਸਾਹਿਬ ਇਹ ਵੀ ਫਰਮਾਉਂਦੇ। ਇੱਥੇ ਪਾਤਸ਼ਾਹ ਕਹਿੰਦੇ, ਜਿਸ ਪ੍ਰਾਣੀ ਦੀ ਰਸਨਾ ਉਸ ਵਾਹਿਗੁਰੂ ਦਾ ਸਿਮਰਨ ਕਰਦੀ, ਉਹਦਾ ਨਾਮ ਜਪਦੀ ਹੈ, ਪਾਤਸ਼ਾਹ ਜੀ ਕਹਿੰਦੇ, ਸਮਝ ਲਓ ਉਹਨਾਂ ਦਾ ਸੰਸਾਰ ਤੇ ਆਇਆ ਸਫਲ ਗਿਣਿਆ ਜਾਂਦਾ ਹੈ। ਨਾਮ ਤੋਂ ਬਿਨਾਂ ਕਿਸੇ ਦਾ ਆਉਣਾ ਸਫਲ ਹੈ ਹੀ ਨਹੀਂ। ਮੁੱਕਦੀ ਗੱਲ। ਪਾਤਸ਼ਾਹ ਜੀ ਕਹਿੰਦੇ, ਆਏ ਬਸਹਿ ਸਾਧੂ ਕੈ ਸੰਗੇ, ਅਨਦਿਨ ਨਾਮ ਧਿਆਵਹਿ ਰੰਗੇ। ਜਿਹੜੇ ਪ੍ਰਾਣੀ ਰੋਜ਼ਾਨਾ ਗੁਰੂ ਦੀ ਸੰਗਤ ਵਿੱਚ ਆ ਕੇ, ਟਿਕ ਕੇ, ਨਾਮ ਜਪ ਕੇ, ਸੁਣ ਕੇ ਗੁਰੂ ਦੇ ਸਿਧਾਂਤ ਨੂੰ ਝੋਲੀ 'ਚ ਪਾ ਲੈਂਦੇ ਐ, ਅਨਦਿਨ ਨਾਮ ਧਿਆਵਹਿ ਰੰਗੇ। ਜਿਹੜੇ ਪ੍ਰਾਣੀ ਅਨਦਿਨ ਤੋਂ ਭਾਵ ਰੋਜ਼ਾਨਾ ਉਹਦੇ ਨਾਮ ਧਿਆਉਂਦੇ ਧਿਆਉਂਦੇ ਉਸ ਦੇ ਪਿਆਰ ਦੇ ਵਿੱਚ ਰੰਗੇ ਜਾਂਦੇ ਹਨ, ਪਾਤਸ਼ਾਹ ਜੀ ਕਹਿਣ ਲੱਗੇ, ਉਹਨਾਂ ਦਾ ਸੰਸਾਰ ਤੇ ਆਇਆ ਸਫਲ ਹੈ, ਉਹਨਾਂ ਦਾ ਸੰਸਾਰ ਤੇ ਆਇਆ ਕਬੂਲ ਹੋ ਜਾਇਆ ਕਰਦਾ ਹੈ। ਅਨਦਿਨ ਨਾਮ ਧਿਆਵਹਿ ਰੰਗੇ, ਆਵਤ ਸੋ ਜਨ ਨਾਮਹਿ ਰਾਤਾ।
ਜਾ ਕਉ ਦਇਆ ਮਇਆ ਵਿਧਾਤਾ। ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਪ੍ਰਾਣੀਆਂ ਤੇ ਵਿਧਾਤਾ ਤੋਂ ਭਾਵ ਸਿਰਜਣਹਾਰ ਪ੍ਰਭੂ, ਜਿਨ੍ਹਾਂ ਪ੍ਰਾਣੀਆਂ ਦੇ ਸਿਰ ਤੇ ਸਿਰਜਣਹਾਰ ਪ੍ਰਭੂ ਦੀ ਮਿਹਰ ਭਰਿਆ, ਪ੍ਰਭੂ ਦਾ ਮਿਹਰ ਭਰਿਆ ਹੱਥ ਹੁੰਦਾ ਹੈ, ਜਿਨ੍ਹਾਂ ਤੇ ਉਹਨਾਂ ਦੀ ਕਿਰਪਾ ਹੁੰਦੀ, ਪ੍ਰਮਾਤਮਾ ਦੀ, ਸਿਰਜਣਹਾਰ ਵਿਧਾਤਾ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ। ਆਵਤ ਸੋ ਜਨ ਨਾਮਹਿ ਰਾਤਾ, ਉਹ ਸੰਸਾਰ ਤੇ ਆ ਕੇ ਨਾਮ ਜਪ ਕੇ ਆਪਣੇ ਮਨ ਨੂੰ ਨਾਮ ਦੇ ਵਿੱਚ ਰੰਗਣ ਵਿੱਚ ਕਾਮਯਾਬ ਹੋ ਜਾਂਦੇ ਆ, ਆਪਣੇ ਮਨ ਨੂੰ ਨਾਮ ਦੇ ਵਿੱਚ ਰੰਗ ਲੈਂਦੇ ਆ। ਰੰਗਦੇ ਕੌਣ ਹੈ ਜੀ? ਜਾ ਕੋ ਦਇਆ ਮਾਇਆ ਵਿਧਾਤਾ, ਜਿਨ੍ਹਾਂ ਤੇ ਵਿਧਾਤਾ ਅਕਾਲ ਪੁਰਖ ਸਿਰਜਣਹਾਰ ਪ੍ਰਭੂ ਦੀ ਮਾਇਆ ਤੋਂ ਭਾਵ ਕਿਰਪਾ ਹੈ, ਉਹੀ ਪਰਮਾਤਮਾ ਦਾ ਨਾਮ ਜਪ ਸਕਦੇ ਹੈ। ਏਕਹਿ ਆਵਨ ਫਿਰ ਜੋਨ ਨਾ ਆਇਆ। ਪੰਜਵੇਂ ਪਾਤਸ਼ਾਹ ਕਹਿੰਦੇ, ਜਿਨ੍ਹਾਂ ਤੇ ਸਿਰਜਣਹਾਰ ਪ੍ਰਭੂ ਦੀ ਕਿਰਪਾ ਹੁੰਦੀ ਹੈ, ਉਹ ਫਿਰ ਇੱਕ ਵਾਰ ਸੰਸਾਰ ਤੇ ਆਉਂਦੇ ਆ, ਉਹਨਾਂ ਨੂੰ ਦੁਬਾਰਾ ਕਿਸੇ ਵੀ ਜੂਨ ਦੇ ਵਿੱਚ ਆਉਣਾ ਨਹੀਂ ਪੈਂਦਾ। ਉਹਨਾਂ ਦਾ 84 ਦਾ ਚੱਕਰ ਕੱਟਿਆ ਜਾਇਆ ਕਰਦਾ ਹੈ। ਏਕਹਿ ਆਵਨ ਫਿਰ ਜੋਨ ਨ ਆਇਆ, ਨਾਨਕ ਹਰ ਕੈ ਦਰਸ ਸਮਾਇਆ। ਅਤੇ ਉਹ ਕਰਮਾਂ ਵਾਲੇ, ਵੱਡੇ ਭਾਗਾਂ ਵਾਲੇ ਪ੍ਰਾਣੀ ਨਾਮ ਜਪਦੇ ਐ ਅਤੇ ਨਾਮ ਜਪਦਿਆਂ ਜਪਦਿਆਂ ਦੀ ਖਾਹਿਸ਼ ਇੱਕੋ ਪਰਮਾਤਮਾ ਦੇ ਦਰਸ਼ਨਾਂ ਦੀ ਹੁੰਦੀ ਹੈ। ਹੋਰ ਉਹਨਾਂ ਦੇ ਮਨ 'ਚ ਕੋਈ ਖਾਹਿਸ਼ ਨਹੀਂ ਹੁੰਦੀ, ਇੱਕ ਰੱਬ ਦੇ ਦਰਸ਼ਨਾਂ ਨੂੰ ਪ੍ਰਾਪਤ ਕਰਨ ਵਾਸਤੇ ਬਸ ਉਹ ਨਾਮ ਜਪਦੇ ਆ ਅਤੇ ਜਪਦੇ ਜਪਦੇ ਉਸ ਪਰਮਾਤਮਾ ਦੀ ਯਾਦ ਵਿੱਚ, ਦਰਸ਼ਨਾਂ ਦੇ ਵਿੱਚ ਲੀਨ ਹੋ ਜਾਂਦੇ ਐ। ਗੁਰੂ ਪਾਤਸ਼ਾਹ ਜੀ ਕਹਿੰਦੇ, ਉਹਨਾਂ ਦਾ ਸੰਸਾਰ ਤੇ ਆਇਆ ਸਫਲ ਹੈ। ਉਹ ਧੰਨ ਕਹੇ ਜਾਂਦੇ ਐ। ਅਸੀਂ ਉਹਨੂੰ ਧੰਨ ਕਹਿ ਦਿੰਦੇ ਜਿਹਦੇ ਕੋਲੇ ਬਹੁਤੀ ਵੱਡੀ ਗੱਡੀ ਹੋਵੇ, ਅਸੀਂ ਉਹਨੂੰ ਧੰਨ ਕਹਿ ਦਿੰਦੇ ਜਿਹਦੇ ਬਹੁਤਾ ਵੱਡਾ ਜਾਣੀ ਲਿਬਾਸ ਬਣਾਇਆ ਹੋਵੇ ਸੰਤਾਂ ਮਹਾਂਪੁਰਸ਼ਾਂ ਵਾਲਾ। ਪਰ ਧੰਨ ਉਹ ਹੈ ਜਿਹੜੇ ਅਡੋਲ ਹੋ ਕੇ ਪਰਮਾਤਮਾ ਦਾ ਨਾਮ ਜਪਦੇ ਹੈ ਤੇ ਜਿਨ੍ਹਾਂ ਨੂੰ ਨਾਮ ਦਾ ਰਸ ਆਉਣ ਲੱਗ ਜਾਂਦਾ ਹੈ, ਉਹ ਸੰਸਾਰ ਤੇ ਸਫਲ ਮੰਨੇ ਜਾਂਦੇ ਹੈ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ ਜੀ। ਅੱਗੇ ਗੁਰੂ ਜੀ ਦੀ ਕਿਰਪਾ ਹੋਈ ਤੇ ਇਸ ਤੋਂ ਅੱਗੇ ਜਦੋਂ ਸਮਾਂ ਬਣਿਆ, ਅਗਲਾ ਸ਼ਬਦ ਲੜੀਵਾਰ ਫਿਰ ਪੜ੍ਹਨ ਦਾ ਯਤਨ ਕਰਾਂਗੇ। ਹੋਈਆਂ ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।